ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੜਕ ਸਵੇਰਸਾਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਬਾਹਰ ਸ੍ਰੀ ਕਾਲ ਤਖਤ ਸਾਹਿਬ ਵੱਲੋਂ ਦਰਬਾਨਗੀ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਇੱਕ ਹਮਲਾ ਕੀਤਾ ਗਿਆ ਉਥੇ ਗੋਲੀ ਚੱਲੀ ਆ ਬਿਲਕੁਲ 5 ਫੁੱਟ ਦੇ ਦੂਰੀ ਤੋਂ ਇੱਕ ਸ਼ਖਸ ਜਿਨੇ ਇਹ ਗੋਲੀ ਚਲਾਉਣ ਦੀ ਗੋਲੀ ਚਲਾਈ ਆ ਤੇ ਇਹਨੂੰ ਇੱਕ ਹਮਲਾ ਮੰਨਿਆ ਜਾਏਗਾ ਇਹ ਬਹੁਤ ਮਾੜੀ ਘਟਨਾ ਗਣੀ ਜਾ ਰਹੀ ਹੈ ਉਹ ਵੀ ਉਸ ਤਖਤ ਤੇ ਜਿੱਥੇ ਸਭੇ ਸਾਂਝੀ ਵਾਲ ਦੀ ਗੱਲ ਕਰਦੇ ਆਂ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਸੇਵਾਵਾਂ ਲਾਈਆਂ ਗਈਆਂ ਆਕਾਲੀ ਦਲ ਦੀ ਲੀਡਰਸ਼ਿਪ ਨੂੰ ਉਹ ਉਸ ਦੇ ਤਹਿਤ ਇੱਕ ਨਿਮਾਣੇ ਸੇਵਾਦਾਰ ਦੇ ਵਿੱਚੋਂ ਸੇਵਾ ਨਿਭਾ ਰਹੇ ਸੀ ਤੇ ਉੱਥੇ ਜਿਹੜੀ ਵੀ ਘਟਨਾ ਵਾਪਰੀ ਹੈ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਹੈ ਤੇ ਖਾਸ ਤੌਰ ਤੇ ਇੱਕ ਸਿੱਖ ਜਿਹੜਾ ਉਸ ਦੇ ਵੱਲੋਂ ਇਹ ਸਾਰੀ ਵਾਰਦਾਤ ਕੀਤੀ ਗਈ ਹੈ ਉਹਦੇ ਪਿੱਛੇ ਕੌਣ ਆ ਕਿਵੇਂ ਆ ਇਹ ਭਾਵੇਂ ਹਲੇ ਆਉਣਾ ਬਾਕੀ ਆ ਪਰ ਇਹ ਬਹੁਤ ਇੱਕ ਮਾੜੀ ਘਟਨਾ ਜਿਹਦੀ ਨਿੰਦਿਆ ਕੀਤੀ ਜਾਵੇ ਉਹ ਨਹੀਂ ਥੋੜੀ ਆ ਦੂਸਰੇ ਪਾਸੇ ਇਸ ਗੱਲ ਹੀ ਮਾਣ ਦੇਣਾ ਵੀ ਚਾਹੀਦਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜੇ ਡਿਊਟੀ ਨਿਭਾ ਰਹੇ ਸੀ ਭਾਵੇਂ ਕਿ 5 ਫੁੱਟ ਦੂਰੀ ਤੇ ਇਹ ਗੋਲੀ ਚੱਲੀ ਆ ਉਸ ਦੇ ਬਾਵਜੂਦ ਵੀ ਉਹ ਸੇਵਾ ਤੇ ਪੂਰਨ ਤੌਰ ਤੇ ਡਟੇ ਰਹੇ ਆਪਣੇ ਸਮੇਂ ਮੁਤਾਬਕ ਉਹਨਾਂ ਨੇ ਇਹ ਸੇਵਾ ਨਿਭਾਈ ਤੇ ਮੈਨੂੰ ਮੈਂ ਇਹ ਗੱਲ ਕਹਿ ਦਵਾਂ ਕਿ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦਾ ਖੌਫ ਦਿਖਾਈ ਨਹੀਂ ਦੇ ਰਿਹਾ ਸੀ ਤੇ ਇਸ ਗੱਲ ਲਈ ਅਸੀਂ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰ ਵੀ ਕਰਦੇ ਆਂ ਕਿ ਇਹ ਘਟਨਾ ਜਿਹੜੀ ਦੁਰਘਟਨਾ ਵਾਪਰਨ ਤੋਂ ਬਚਾਅ ਹੋ ਗਿਆ ਤੇ ਆਪਣੇ ਜਿਹੜਾ ਇੱਕ ਨਿਮਾਣਾ ਸੇਵਾਦਾਰ ਆ ਉਸ ਨੂੰ ਆਪ ਹੀ ਹੱਥ ਦੇ ਕੇ ਰੱਖ ਲਿਆ ਇਸ ਗੱਲ ਲਈ ਗੁਰੂ ਸਾਹਿਬ ਦਾ ਸ਼ੁਕਰ ਆ ਗੁਰੂ ਕਿਰਪਾ ਕਰਨ ਇਹ ਜਿਹੜੀ ਕਿਨਾਂ ਸੇਵਾ ਨਿਭਾਰੇ ਨੇ ਇਹ ਇਸੇ ਤਰ੍ਹਾਂ ਹੀ ਜਿਸ ਭਾਵਨਾ ਦੇ ਨਾਲ ਅੱਜ ਉਹਨਾਂ ਵਿੱਚ ਇਹਦੇ ਤੋਂ ਦਿਖਾਈ ਦੇ ਰਿਆ ਸੀ ਉਹ ਪੂਰਨ ਤੌਰ ਤੇ ਇਹ ਇਸੇ ਤਰ੍ਹਾਂ ਹੀ ਸੇਵਾ ਨਿਭਾਉਣ ਤਾਂ ਕਿ ਅਕਾਲ ਤਖਤ ਸਾਹਿਬ ਦੀ ਉਹ ਸਰਵ ਉੱਚਤਾ ਦਾ ਮਾਣ ਤੇ ਸਨਮਾਨ ਜਿਹੜਾ ਕਿ ਬਣਾਇਆ ਵਿਆ ਉਹ ਇਸੇ ਤਰ੍ਹਾਂ ਹੀ ਬਣਿਆ ਰਹੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਬਾਹਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਰਬਾਨਗੀ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਇੱਕ ਹਮਲਾ ਕੀਤਾ ਗਿਆ ਉੱਥੇ ਗੋਲੀ ਚੱਲੀ ਆ ਬਿਲਕੁਲ 5 ਫੁੱਟ ਦੇ ਦੂਰੀ ਤੋਂ ਇੱਕ ਸ਼ਖਸ ਜਿਨੇ ਇਹ ਗੋਲੀ ਚਲਾਉਣ ਦੀ ਗੋਲੀ ਚਲਾਈ ਆ ਤੇ ਇਹਨੂੰ ਇੱਕ ਹਮਲਾ ਮੰਨਿਆ ਜਾਏਗਾ ਇਹ ਬਹੁਤ ਮਾੜੀ ਘਟ ਲੰਗਣੀ ਜਾ ਰਹੀ ਆ ਉਹ ਵੀ ਉਸ ਤਖਤ ਤੇ ਜਿੱਥੇ ਸਭੇ ਸਾਂਝੀ ਵਾਲ ਦੀ ਗੱਲ ਕਰਦੇ ਆ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਸੇਵਾਵਾਂ ਲਾਈਆਂ ਗਈਆਂ ਅਕਾਲੀ ਦਰ ਦੀ ਲੀਡਰਸ਼ਿਪ ਨੂੰ ਉਹ ਉਸ ਦੇ ਤਹਿਤ ਕਨਮਾਣੇ ਸੇਵਾਦਾਰ ਦੇ ਵਜੋਂ ਸੇਵਾ ਨਿਭਾ ਰਹੇ ਸੀ ਤੇ ਉਥੇ ਜਿਹੜੀ ਵੀ ਘਟਨਾ ਵਾਪਰੀ ਹੈ ਬਹੁਤ ਜ਼ਿਆਦੇ ਇਸ ਗੱਲ ਦਾ ਦੁੱਖ ਹੈ ਤੇ ਖਾਸ ਤੌਰ ਤੇ ਇੱਕ ਸਿੱਖ ਜਿਹੜਾ ਉਸ ਦੇ ਵੱਲੋਂ ਇਹ ਸਾਰੀ ਵਾਰਦਾਤ ਕੀਤੀ ਗਈ ਹੈ ਉਹਦੇ ਪਿੱਛੇ ਕੌਣ ਆ ਕਿਵੇਂ ਆ ਇਹ ਭਾਵੇਂ ਹਲੇ ਆਉਣਾ ਬਾਕੀ ਹੈ ਪਰ ਇਹ ਬਹੁਤ ਇੱਕ ਮਾੜੀ ਘਟਨਾ ਜਿਹਦੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ ਦੂਸਰੇ ਪਾਸੇ ਇਸ ਗੱਲ ਹੀ ਮਾਣ ਦੇਣਾ ਵੀ ਚਾਹੀਦਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜੇ ਡਿਊਟੀ ਨਿਭਾ ਰਹੇ ਸੀ ਭਾਵੇਂ ਕਿ 5 ਫੁੱਟ ਦੂਰੀ ਤੇ ਇਹ ਗੋਲੀ ਚੱਲੀ ਆ ਉਸ ਦੇ ਬਾਵਜੂਦ ਵੀ ਉਹ ਸੇਵਾ ਤੇ ਪੂਰਨ ਤੌਰ ਤੇ ਡਟੇ ਰਹੇ ਆਪਣੇ ਸਮੇਂ ਮੁਤਾਬਕ ਉਹਨਾਂ ਨੇ ਇਹ ਸੇਵਾ ਨਿਭਾਈ ਤੇ ਮੈਨੂੰ ਮੈਂ ਇਹ ਗੱਲ ਕਹਿ ਦਵਾਂ ਕਿ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦਾ ਖੌਫ ਦਿਖਾਈ ਨਹੀਂ ਦੇ ਰਿਹਾ ਸੀ ਤੇ ਇਸ ਗੱਲ ਹੀ ਅਸੀਂ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰ ਵੀ ਕਰਦੇ ਆ ਕਿ ਇਹ ਘਟਨਾ ਜਿਹੜੀ ਦੁਰਘਟਨਾ ਵਾਪਰਨ ਤੋਂ ਬਚਾਅ ਹੋ ਗਿਆ ਤੇ ਆਪਣੇ ਜਿਹੜਾ ਇੱਕ ਨਿਮਾਣਾ ਸੇਵਾਦਾਰ ਆ ਉਸ ਨੂੰ ਆਪ ਹੀ ਹੱਥ ਦੇ ਕੇ ਰੱਖ ਲਿਆ ਇਸ ਗੱਲ ਲਈ ਗੁਰੂ ਸਾਹਿਬ ਦਾ ਸ਼ੁਕਰ ਹੈ ਗੁਰੂ ਕਿਰਪਾ ਕਰਨ ਇਹ ਜਿਹੜੀ ਕਿਨਾਂ ਸੇਵਾ ਨਿਭਾਰੇ ਨੇ ਇਹ ਇਸੇ ਤਰ੍ਹਾਂ ਹੀ ਜਿਸ ਭਾਵਨਾ ਦੇ ਨਾਲ ਅੱਜ ਉਹਨਾਂ ਵਿੱਚ ਇਹਦੇ ਤੋਂ ਦਿਖਾਈ ਦੇ ਰਿਆ ਸੀ ਉਹ ਪੂਰਨ ਤੌਰ ਤੇ ਇਹ ਇਸੇ ਤਰ੍ਹਾਂ ਹੀ ਸੇਵਾ ਨਿਭਾਉਣ ਤਾਂ ਕਿ ਆਕਾਲ ਪੁਰਖ ਸਾਹਿਬ ਦੀ ਉਹ ਸਰਵ ਉੱਚਤਾ ਦਾ ਮਾਣ ਤੇ ਸਨਮਾਨ ਜਿਹੜਾ ਕਿ ਬਣਾਇਆ ਹੋਇਆ ਉਹ ਇਸੇ ਤਰ੍ਹਾਂ ਹੀ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ